ਰਿਦਮਾਂ ਇਸਮਾਇ ਕਮਾਲ ਦੀ ਸੀ ਕਿ ਜਿੱਥੇ ਬੁਰੀਾਈ ਕਹੇ ਉਥੇ ਗੁਰੂ ਦੀ ਵਡਿਆਈ ਲਿਓ ਮੈਨੂੰ ਯਾਦ ਕਹੇ ਸਾਡੇ ਸਿੱਖ ਵਿਦਵਾਨ ਕਹਿੰਦੇ ਹੁੰਦੇ ਸਨ ਕਹਿੰਦੇ ਸਨ ਪ੍ਰਾਤ ਪ੍ਰਾਤਿ ਸ਼ਬਦਾਤ ਸਮਝ ਲਓਗੇ ਨਾ ਜਿਹਦੇ ਵਿੱਚ ਆਟਾ ਗੁੰਨੇ ਕਹਿੰਦੇ ਪ੍ਰਾਤ ਮੈਲੀ ਹੋਵੇ ਪਾਣੀ ਮੋਲੇ ਤਾਰ ਬਾਰਿਸ਼ ਹੋਵੇ ਤੇ ਮੈਲੇ ਭਾਂਡੇ ਨੂੰ ਪਾਣੀ ਵਿੱਚ ਰੱਖ ਦਿਓ ਬਾਰਿਸ਼ ਹੰਦੀ ਹੋਵੇ ਆਪ ਦੇਖੋਗੇ ਇੱਕ ਇੱਕ ਬੂੰਦ ਉਸ ਬਰਤਨ ਦੀ ਤਹਿ ਵਿੱਚ ਜਦੋਂ ਜਾਏਗੀ ਉਸ ਮੈਲ ਨੂੰ ਉਬਾਲ ਕੇ ਉਹ ਬਾਹਰ ਕੱਢੇ ਤਿੰਨ ਚਾਰ ਘੰਟੇ ਨਿਰੰਤਰ بارش ਹੋਵੇ ਪ੍ਰਾਤ ਦਾ ਮੈਲਾਪਣ ਜਿਹੜਾ ਭਾਂਡੇ ਦਾ ਮੈਲਾਪਣ ਪਾਣੀ ਬਾਹਰ ਕੱਢ ਦੇਗਾ ਤੇ ਨਿਰਮਲ ਪਾਣੀ ਉਸੇ ਭਾਂਡੇ ਵੀ ਟਿਕ ਜਾਏਗਾ ਮਨ ਕਿੰਨਾ ਵੀ ਮੈਲਾ ਹੋਵੇ ਜਿੰਨੀ ਕੋਈ ਗੁਰੂ ਦੀ ਸਿਖਤ ਕਰੇਗਾ ਨਾਮ ਇਹਦੀ ਮੈਲ ਬਾਹਰ ਕੱਢੇਗਾ ਤੇ ਆਪ ਉੱਥੇ ਟਿਕ ਜਾਏ ਇਸੇ ਕਰਕੇ ਮੈਂ ਬੇਨਤੀ ਕਰਾਂ

36 ਲਿਖਾਰੀ ਹਰ ਵਕਤ ਉਤਾਰਿਆਂ ਦਾ ਕੰਮ ਕਰਦੇ ਸਨ ਤੇ 4 ਲਿਖਾਰੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਹਰ ਵਕਤ ਹੀ ਰਹਿੰਦੇ ਸਨ ਉਹਨਾਂ ਕੋਲ ਕਾਗਜ਼ ਕਲਮ ਦਵਾਤ ਸਭ ਕੁਝ ਹੁੰਦਾ ਸੀ ਜਦੋਂ ਹਜ਼ੂਰ ਨੇ ਕੋਈ ਬਚਨ ਉਚਾਰਨਾ ਤੇ ਉਹ ਕਾਗਜ਼ ਉੱਪਰ ਸਤਿਗੁਰੂ ਦੇ ਬਚਨਾਂ ਨੂੰ ਲਿਖ ਲੈਂਦੇ ਸਨ ਤੇ ਉਹਨਾਂ ਚਾਰ ਲਿਖਾਰੀਆਂ ਵਿੱਚੋਂ ਜਿਹੜੇ ਖਜ਼ੂਰੀ ਲਿਖਾਰੀ ਦਾ ਕਿਤਾਬ ਜਿਨ੍ਹਾਂ ਨੂੰ ਮਿਲਿਆ ਉਹ શ્રીਮਾਨ ਭਾਈ ਸਾਹਿਬ ਭਾਈ ਮਨੀ ਸਿੰਘ ਜੀ انہوں نے بہت پیار ستگو کا دربار سجا کبھی دربار سجیا سجا بہت دوروں دوروں شام کے ویلے کبھی دربار سجتے سن ایک سجن آیا وہ زیادہ سی برہم یہ نہیں لینا ترک نہیں چنی لا داس کئی بار بےنتی کرتا شاید اوگا والا این ہنکاری ہوں گا ہنکاری مسکیل چور کور سب کو چور چی دانی بورڈ لا کے کھنٹا میں سب کو وا چور کدی کدی کتا سب کو وا چور جاگی نہیں کرتا وہ کدی نہیں کہہ میں کدی بندگی نہیں کی کدی بوٹ لا کے نہیں کہ کما کرو میں کسی دے نہیں کرتا چار دن مالا پھیرن والے کہہ میں اینا جاپ کر دیا میں پاٹ کر دیا سچ وخیان والے کہ میں بول چکا ਮੇਰੇ ਮਨ 'ਚ ਤਾਂ ਇੱਕ ਦਿਨ ਆਇਆ ਕਿ ਭਗਤ ਰਵਦਾਸ ਸਾਹਿਬ ਨੇ ਗੁਨਾ ਦੀ ਗੱਲ ਕਰਦਿਆਂ ਕਿਹਾ ਕਹਿਣ ਲੱਗੇ ਔਗਣਾ ਵਾਲਾ ਤਾਂ ਦਾ ਮਾਨ ਕਰੇਗਾ ਸੱਚ ਐਵੇਂ ਉਹਦਾ ਭੁਗਤ ਫਿਰ ਵੀ ਗੁਨਾ ਵਿੱਚ ਹੈ ਤੇ ਜੇ ਗੁਣ ਵਾਲਾ ਹੰਕਾਰ ਕਰਨ ਲੱਗ ਪਏ ਤਾਂ ਉਹਦਾ ਭੁਗਤ ਔਗਣਾ ਵੀ ਚੱਲ ਜਾਣਾ ਸਤਗੁਰੂ ਨੇ ਬਾਣੀ ਵਿੱਚ ਬਚਨ ਕਿਹਾ ਕਿ ਖੰਮ ਵੱਡ ਕਬ ਕੁਲੀ 함 ਪੰਡਿਤ ਇਹ ਸਾਰੇ ਗੁਣ ਨੇ ਵਿੱਚ ਕੋਈ ਔਗਣਾ ਨਹੀਂ ਦੇਖੋ ਕਬ ਦਾ ਅਰਥ ਹੈ ਕਵੀ ਪੰਡਿਤ ਦਾ ਅਰਥ ਹੈ ਵਿਦਵਾਨ ਕੁਲੀਨ ਦਾ ਅਰਥ ਜਿਹਦੀ ਕੁੱਲ ਬਹੁਤ ਉੱਚੀ ਹੈ ਹਮ ਵੱਡ ਕਬ ਕੁਲੀਨ ਹਮ ਪੰਡਿਤ ਹਮ ਜੋਗੀ ਸੰਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਸਾਰੇ ਗੁਣ ਗਿਣ ਤੇ ਇਸ ਤੁਕ ਨੂੰ ਪੜ੍ਹ ਕੇ ਮਨ ਚ ਆਇਆ ਕਿ ਦਾਤਾ ਇਹ ਕੈਸੀਆਂ ਬਰੀਕੀਆਂ ਤੁਸੀਂ ਬਾਣੀ ਚ ਰੱਖੀ بندے کا ذکر میں سچی گل یہ پیار ہوا چڑتی مرن تو بعد کپڑے چڑھ جا بندہ شریر چڑ جا جی بندہ ਗੱਡੀਆਂ ਕਾਰਾਂ ਮਹੱਲ ਛੱਡ ਜਾਂਦਾ ਜੇ ਇੱਥੇ ਤੱਕ ਕੇ ਖਤਰਨਾਕ ਭੈੜੀ ਤੋਂ ਭੈੜੀ ਬਿਮਾਰੀ ਲੱਗੇ ਤੇ ਕਈ ਵਾਰੀ ਕਹਿ ਜਾਂਦੇ ਆ ਚਲੋ ਬੜਾ ਦੁੱਖ ਆਂਦਾ ਸੀ ਵਿਚਾਰਾ ਛੁੱਟ ਗਿਆ ਅਕਸਰ ਕਹਿੰਦੇ ਕਿ ਚਲੋ ਬਿਮਾਰੀ ਤੋਂ ਛੁੱਟ ਗਿਆ ਹਰ ਚੀਜ਼ ਬੰਦਾ ਛੱਡ ਜਾਂਦਾ ਜੇ ਪਰ ਇਹ ਇੰਨੀ ਭੈੜੀ ਬਿਮਾਰੀ ਹੈ ਸ਼ਰੀਰ ਅੱਗ ਵਿੱਚ ਪੂਕਿਆ ਜਾਂਦਾ ਤੇ ਹੌਮੇ ਅਗਲੇ ਜਨਮ ਵਿੱਚ ਫਿਰ ਮਨ ਦੇ ਨਾਲ ਚਲੀ ਜਾਂਦਾ ਤਾਂ ਹੀ ਤਾਂ ਸਤਿਗੁਰੂ ਨੇ ਬਾਣੀ 'ਚ ਕਹੇ ਕੇ ਖੌਮ ਵਿੱਚ ਆਇਆ ਹੌ ਵਿੱਚ ਗਿਆ ਇਹ ਜਨਮਾਂ ਜਨਮਾਂ ਤਰਾਂ ਤੋਂ ਤੁਰੇ ਤੇ ਬਿਮਾਰੀਆਂ ਨਹੀਂ ਖਤਰਨਾਕ ਮੈਂ ਤਾਂ ਬੇਨਤੀ ਕੀਤੀ ਸਤਿਗੁਰੂ ਨੇ ਕਾਮ ਦਰਬਾਰ ਵਿੱਚ ਵੀ ਵਿਦਿਆ ਦੇ ਰਾਹੀ ਨੇ ਬਖਸ਼ਿਸ਼ ਕਰਕੇ ਸੱਚੇਵੇਂ ਗੁਣੀ ਲੋਕਾਂ ਦੇ ਖੰਧਾਰ ਤੋੜ ਕੇ ਨਾ ਉਹਨਾਂ ਦੇ ਅਦਰ ਸੱਚ ਦਾ ਸਿਮਰਨ ਦਾ ਬੰਦਗੀ ਦਾ ਪ੍ਰਕਾਸ਼ ਕਰ ਦਿੱਤਾ کیونکہ ستگو کدی بھی کسی کی بچی نہیں کرتے ایک گل چیتے رکھو میری بےنتی تھی سال پٹنہ ہندو ملے پاوے مسلمان ملے میرا گرو کدی دویش نہیں بولتا جا دش بولے گا وہ ستگو کیوں حضور نے امرت بانڈی بخش بھی گرو اندر نہیں ਸੱਚ ਐਵੇਂ ਅਸੀਂ ਵਿਆਖਿਆ ਕਰਨ ਲੱਗਿਆਂ ਦੁਸ਼ਵੈਸ਼ ਉਤਪਨ ਕਰ ਦਿੰਨੇ ਆ ਸ਼ਬਦ ਸੁਣਿਓ ਗੁਰੂ ਕਦੀ ਦੁਸ਼ਵੈਸ਼ ਨਹੀਂ ਬੋਲਦੇ ਹਾਂ ਅਸੀਂ ਲੋਕ ਇੰਟਰਪ੍ਰੀਟੇਸ਼ਨ ਕਰਨ ਲੱਗਿਆਂ ਵਿਆਖਿਆ ਕਰਨ ਲੱਗਿਆਂ ਦੁਸ਼ਵੈਸ਼ ਦੀ ਅਨਕਲਾ ਦਿੰਨੇ ਆ ਸਤਿਗੁਰੂ ਤਾਂ ਇੱਕ ਤੋਂ ਟਕ ਬੁਰਾ ਕਰਨ ਵਾਲਿਆਂ ਦਾ ਵੀ ਭਲਾ ਹੀ ਮੰਗਦਾ ਸਤਿਗੁਰੂ ਸਭ ਦਾ ਭਲਾ ਮੰਗਾਏ ਸਭ ਨੂੰ ਇੱਕੋ ਜੀ ਸਮੱਤ ਦਿੰਦੇ ਹਜ਼ੂਰ ਸੱਚੇ ਪਾਤਸ਼ਾਹ ਦਾ ਦਰਬਾਰ ਸਜਿਆ ਕਵੀ ਸੱਜਣ ਬੈਠੇ ਨੇ ستگرو اس طرح سان نے کبھی پورن ماشی کی رات چندرمر رہی گئی ہزور کے چرنوں میں براہمن نے آ کے مکیا ستگو مہاراجہ دیکھا شبد گئے مہاراج کرم کرمیر کو ਆਪ ਧਰਮਵੀਰ ਹੋ ਆਪ দানਵੀਰ ਹੋ ਆਪ ਸ਼ੂਰਵੀਰ ਹੋ ਸਾਰੇ ਸ਼ਬਦ ਵਰਤੀ ਜਾਏ ਕਹਿਨਗਾ ਮੈਂ ਕਵੀ ਖਾਣ ਤਨ ਕੋ ਕਲਗੀਧਰ ਮਹਾਰਾਜ ਪਿਆਰ ਦੇ ਕਾਰਨ ਚ ਹਰ ਵਕਤ ਹੀ ਬਖਸ਼ਾ ਕਰਦੇ ਕਹਿਣ ਲਗੇ ਤੁਸੀਂ ਕਵੀ ਕੋ ਜੀ ਆਇਆਂ ਨੂੰ ਕਹਿੰਦਾ ਮੈਂ ਇੱਕ ਸਵਈਆ ਉਚਾਰਨ ਕੀਤਾ ਆ ਸਮਝ ਕਿਉ ਜਿਹੜੇ ਇਸ ਸਾਹਿਤ ਨਾਲ ਸੰਬੰਧ ਸੰਬੰਧ ਰੱਖਦੇ ਤੇ ਮੇਰੇ ਸਵਈਏ ਦਾ ਅਰਥ ਕੋਈ ਨਹੀਂ ਕਰ ਸਕਦਾ ਮੈਂ ਤਾਂ ਬੇਨਤੀ ਕੀਤੀ ਕਿ ਵਿਦਿਆ ਇੱਕ ਚਾਨਣ ਜੇ ਦੀਵਾ ਵੀ ਓਨੀ ਦੇਰ ਤੱਕ ਚੰਗਾ ਜਿੰਨੀ ਦੇਰ ਤੱਕ ਹਾਂ ਮੇਰੇ ਨੂੰ ਖਤਮ ਕਰੇ ਤੇ ਜਿੱਦਣ ਦੀਵਾ ਘਰ ਨੂੰ ਲੱਗਦਾ ਹੈ ਤੇ ਉਧਰ ਸਾੜ ਕੇ ਰਾਹ ਕਰ ਦਿੰਦਾ ਵਿਦਿਆ ਇੱਕ ਚਾਨਣ ਜੇ ਵਿਦਵਾਨ ਓਨੀ देर ਤੱਕ ਚੰਗਾ ਜਿੰਨੀ देर ਤੱਕ ਕੋ ਚਾਨਣ ਬਖੇਰਦਾ ਤੇ ਜਿੱਦਣ ਉਹਦੇ ਗਿਆਨ ਦਾ ਕੀ ਦੀਵਾ ਉਹਨੂੰ ਫੋਕਣ ਲੱਗਦਾ ਹੈ ਚੇਤੇ ਰੱਖਿਓ ਉਸ ਦਿਨ ਕੋਈ ਵਿਦਿਆ ਉਹਦੀ ਤਬਾਈ ਕਰਕੇ ਰੱਖ ਜਾਂਦਾ ਉਹਨੇ ਕਿਹਾ ਸੋਈਆ ਮੇਰੇ ਕੋਲ ਖੈ ਪਰ ਇਹਦੇ ਅਰਥ ਨਹੀਂ ਤੁਹਾਡੇ ਦਰਬਾਰ 'ਚ ਕਿਸੇ ਕਰ ਸਕਦਾ ਸਤਗੁਰੂ ਜੀ ਮੁਸਕਰਾ ਤੇ ਇੱਕ ਬੇਨਤੀ ਹੋਰ ਕਰਾਂ ਸੱਚੀ ਗੱਲ ਇਹ ਜੇ ਜਦੋਂ ਸਮਝ ਕੋਈ ਨਹੀਂ ਉਦੋਂ ਬੰਦਾ ਜ਼ੁਬਾਨ ਨਾਲ ਉੱਚੀ ਬੋਲਦਾ ਜਿੱਦ ਦਿਨ ਸਮਝ ਪੈਂਦੀ ਉਹ ਦਿਨ ਬੋਲ ਮਾਰਦਾ ਸ਼੍ਰੀਮਾਨ 타이 ਵੀਰ ਸਿੰਘ ਜੀ ਨੇ ਗਿਆਨ ਤੇ ਅਗਿਆਨ ਤੇ ਇੱਕ ਨਜ਼ਮ ਲਿਖੀ ਉਹਦੀਆਂ ਮੈਂ 2-3 ਸਤਰਾਂ ਆਪ ਜੀ ਨੂੰ ਜ਼ਰੂਰ ਸੁਣਾਵਾਂ ਭਾਈ ਸਾਹਿਬ ਲਿਖਦੇ ਨੇ ਕੁਝ ਜਾਣਿਆ ਆਖਿਆ ਜਾਣ ਦਿੱਤਾ ਕੁਝ ਜਾਣਿਆ ਕੁਝ ਪਰਮਾਨ ਚਿੱਤੇ ਹੋ ਗਏ ਸਾਧੀਆਂ ਚਿੱਤੇ ਹੋ ਗਈਆਂ ਗੱਲ ਕਰਨ ਦੀ ਕਲਾਕਾਰੀ ਆ ਗਈ ਕੁਝ ਜਾਣਿਆ ਆਖਿਆ ਜਾਣ ਦਿੱਤਾ ਕੁਝ ਨੌ ਵੀ ਆਪਣਾ ਬਣਾ ਲਿੱਤਾ ਜਿਵੇਂ ਆਪਾਂ ਕਹਿੰਦੇ ਫਲਾਣੇ ਕੀਰਤਨੀਆਂ ਦੇ ਅਜ ਬੜਾ ਮਾਰਕੀਟ ਇਹ ਕਹਿੰਦੇ ਆ ਨਾ ਫਲਾਣੇ ਦੀ ਸੰਤ ਦੀ ਬੜੀ ਮਾਰਕੀਟ ਹੈ ਅੱਜ ਕੱਲ ਮੈਂ ਕਹਿੰਦਾ ਮਾਰਕੀਟ ਜਦੋਂ ਕਰੈਸ਼ ਹੁੰਦੀ ਹੈ ਨਾ ਤੇ ਮਹੱਲਾ ਵਿੱਚ ਰਹਿਣ ਵਾਲੇ ਵੀ ਸੜਕਾਂ ਤੇ ਆ ਜਾਂਦੇ ਨੇ ਮਾਰਕੀਟ ਨਹੀਂ ਕਿਰਪਾ ਹੀ ਸੰਤ ਦੀ ਗੁਰਮਤ ਦਾ ਕੋਈ ਵੀ ਗੁਣ ਸਵਦੇ ਨਾਲ ਲੱਤਬੰਦ ਪਰ ਰੱਖੀ ਪੈਸੇ ਨਾਲ ਨੇ ਕੁਝ ਜਾਣਿਆ ਆਖਿਆ ਜਾਣ ਦਿੱਤਾ ਕੁਝ ਨਾਂ ਵੀ ਆਪਣਾ ਬਣਾ ਲਿੱਤਾ ਧਿਆਨ ਉਸ ਦੇ ਵਿੱਚ ਨਾ ਰਤੀ ਰਹਾ ਆਲੇ ਭੁੱਲ ਦੇ ਵਿੱਚ ਟਿਕਾ ਦੇ ਦਿੱਤਾ ਜਿਹਦੀ ਗੱਲ ਕਰਨੇ ਉਹ ਤੇ ਨਾਲ ਦੀ ਗੱਲਾਂ ਕਰਦੇ ਯਾਦ ਰੱਖਿਓ ਜਿਹਦੀ ਗੱਲ ਕੀਤੀ ਜਾ ਰਹੀ ਉਹ ਗੈਰ ਹਜ਼ਰਿੰਦ ਨੂੰ ਨਵਾਬ ਵੀ ਕੁਰਾਨ ਦੀਆਂ ਆਇਤਾਂ ਪੜ ਰਿਹਾ ਹੈ ਕਾਜ਼ੀ ਵੀ ਪੜ ਰਿਹਾ ਹੈ ਪਾਪਾ ਜੀ ਕਹਿੰਦੇ ਜਿਹਨੂੰ ਪੜ ਰਿਹਾ ਉਹ ਤਾਂ ਗੈਰ ਹਜ਼ਰ ਹੈ ਉਹਦੀ ਤਾਂ ਹਾਜ਼ਰੀ ਖੈ ਨਹੀਂ ਕੁਝ ਜਾਣਿਆ ਆਖਿਆ ਜਾਣ ਦਿੱਤਾ ਕੁਝ ਨਾਮ ਵੀ ਆਪਣਾ ਬਣਾ ਲਿੱਤਾ ਧਿਆਨ ਉਸ ਦੇ ਵਿੱਚ ਨ ਰਤੀ ਰਹਾ ਆਲੇ ਭੁੱਲ ਦੇ ਆਵਾ ਸ਼ਬਦ ਬਜ਼ੁਰਗਾਂ ਨੂੰ ਪਤਾ ਹੋਣਾ ਆਲੇ ਭੁੱਲ ਦੇ ਵਿੱਚ ਟਿਕਾ ਦਿੱਤਾ ਜਦੋਂ ਬੈਠ ਹੋਵੇ ਇੱਕੋ ਕਥਾ ਕਰਨੀ ਉਦੋਂ ਗਿਆਨ ਦਾ ਢੋਲ ਵਜਾ ਦਿੱਤਾ ਮੇਰੇ ਤੋਂ ਵੱਡਾ ਵਿਦਵਾਨ ਕੋਈ ਨਹੀਂ ਉਦੋਂ ਗਿਆਨ ਦਾ ਢੋਲ ਵਜਾ ਦਿੱਤਾ ਕਹਿਣ ਲੱਗੇ ਇਸ ਗਿਆਨ ਨਾਲੋਂ ਅ ਗਿਆਨ ਚੰਗਾ ਲਗਾਤਾਰ ਜੇ ਧਿਆਨ ਲਗਾ ਦੇ ਤੇਰੀ ਇਸ ਕਤਨ ਨਾਲੋਂ ਤਾਂ ਉਹ ਭਾਂਡੇ ਮਾਜਣ ਵਾਲਾ ਚੰਗਾ ਹੋਵੇ ਜੋੜੀਆਂ 'ਚ ਖਲੋਤਾ ਚੰਗਾ ਹੋਵੇ ਟੋਕਰੀ ਚੁੱਕਣ ਵਾਲਾ ਚੰਗਾ ਹੋਵੇ ਝਾੜੂ ਲਾਣ ਵਾਲਾ ਚੰਗਾ ਹੋਵੇ ਜਿਹੜਾ ਸੇਵਾ ਕਰਨ ਤੋਂ ਬਾਅਦ ਅੱਖਾਂ ਨਮ ਕਰਕੇ ਚਲਾ ਜਾਂਦਾ ਤੂੰ ਅੰਦਰੋਂ ਵੀ ਖੁਸ਼ ਤੇਰੀਆਂ ਜ਼ਬਾਨ ਤੇ ਅੱਖਾਂ ਵੀ ਖੁਸ਼ ਉਹਨੇ ਕਿਹਾ ਮਹਾਰਾਜ ਮੇਰਾ ਇੱਕ ਸਵਈਆ ਹੈ ਇਹਦੇ ਅੰਤਰ ਤੁਹਾਡੇ ਦਰਬਾਰ 'ਚ ਕੁਝ ਕਰ ਸਕੇ ਮਹਾਰਾਜ ਦੀ ਮੁਸਕਰਾਹਟ ਹੈ ਕੁਣ ਵਿਦਿਆ ਦੇ ਮਾਰਤੰਡ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਸਾਹਮਣੇ ਕੋਈ ਆਸ ਨਹੀਂ ਪਰ ਉਹਨੇ ਜੀ ਕਹਿਣ ਲੱਗਾ ਮਹਾਰਾਜ ਸੁਣਾਵਾ ਕਿ ਕਿੱਥੇ ਕੋਈ ਕਦਰਦਾਨ ਮਿਲਿਆ ਸਤਿਗੁਰੂ ਕਹਿੰਦੇ ਨੇ ਪੰਡਿਤ ਜੀ ਵਿਦਵਾਨ ਜੀ ਕਵੀ ਕਵੀ ਰਾਜ ਜੀ ਮਹਾਰਾਜ ਤੁਸੀਂ ਬਹੁਤ ਉੱਚੇ ਵਿਦਵਾਨ ਹੋ ਚਲੋ ਸਾਨੂੰ ਕੁਝ ਸਿਖਾਈ ਦਿਓ ਜੇ ਅਲਤਨਾ ਕਰ ਸਕੀਏ ਤੇ ਘਟੋ ਘਟ ਤੁਹਾਡੀ ਉੱਕਬੰਦੀ ਤੁਹਾਡੀ ਮਾਤਰਾ ਦਾ ਹਿਸਾਬ ਕਿਤਾਬ ਤਾਂ ਮੜਾ ਰੱਖ ਲਾਂਗੇ ਜੇ ਅਰਥ ਨਾ ਆਉਣਗੇ ਸਵਈਏ ਦੇ ਪੋਲ ਦਾ ਤੇ ਪਤਾ ਲੱਗ ਹੀ ਜਾਏ ਮਹਾਰਾਜ ਨੇ ਕਿਹਾ ਸੁਣਾਓ ਉਹਨੇ ਸ਼ੁਰੂ ਕੀਤਾ ਨਵ ਸਾਤ ਤੀਏ ਨਵ ਸਾਤ ਕੀਏ ਨਵ ਸਾਤ ਪੀਏ ਨਵ ਸਾਤ ਪਿਆਏ ਭਾਵੇਂ ਆਪ ਸਭ ਨੂੰ ਚੇਤੇ ਖੈ ਫਾਰਸੀ ਦਾ ਇੱਕ ਵਿਦਵਾਨ ਕਹਿੰਦਾ ਆਪਣੇ ਬਜ਼ੁਰਗਾਂ ਦੀਆਂ ਟਕਣਾਵਾਂ یاد کون تام ہی چیتے گیا کر گیا کر بولیا کر, کر کیونکہ بار بار بولنا تیرے ذکر دا خون ابالے خاندہ رہے آج ہم تازہ ہوئے گی جائے نو ساتھ پیئے نو کیئے نو ساتھ پیئے نو ساتھ پیائے پیائے نو ساتھ رچے نو ساتھ بدے نو ساتھ پیا پیدائے کپائے

ਕੋਈ ਮਾੜੇ ਬੰਦੇ ਚਿੱਤੇ ਰੱਖਿਓ ਐਵੇਂ ਕੋਈ ਗੰਦਗੁੰਡ ਕਿਆ ਕਰਨ ਲਿਖਣ ਵਾਲੇ ਨਹੀਂ ਸਨ ਇਹਦੇ ਦਰਬਾਰ ਵਿੱਚ ਉਹ ਕਵੀ ਸਨ ਜਿਹੜੇ ਕੁਰਾਨ ਦੀ ਐਤ ਅਰਥ ਕਰਦੇ ਸਨ ਤੇ ਮੌਲਵੀ ਆਪਣੇ ਮੂਹ ਚ ਉਂਗਲਾਂ ਪਾ ਲਈ ਤੁਸੀਂ ਆਮ ਬੰਦੇ ਨਹੀਂ ਸਨ ਬੜੇ ਬੜੇ ਵੱਡੇ ਵਿਦਵਾਨ ਕਵੀ ਤਾਂ ਬੋਲੇ ਨੇ ਇਹਨੇ ਕਹ ਮਹਾਰਾਜ ਸਬਈਆ ਸੁਣ ਲਿਆ ਕੋਈ ਸਮਝ ਪਈ ਸਤਗੁਰੂ ਭਰੇ ਦਰਬਾਰ ਚ ਕਹਿਣ ਲੱਗੇ ਉਹ ਚੰਦਨ جیسے کے ارتھ بچارمرے کا شبھی اس جیسے کہ ارتھ بچارمرے کریں تو سوئیے لے کے چڑھ کے کبھی دے تیرے کے سوئیاں کرتا میرے گھر پوتر والے ستگن سچے پاشاہ مہراج انہوں نے جب شبد کہے ਚੰਦਨ ਦੇ ਅੰਦਰ ਨੂੰ ਬੜਾ ਕਰੋਧਾ ਸੱਚੀ ਗੱਲ ਇਹ ਨੇ ਦੇਖੋ ਅੱਜ ਕਵੀਆਂ ਦੀ ਸਭਾ ਲੱਗਣੀ ਹੈ ਤਾਂ ਮੈਂ ਪਹਿਲੇ ਦਿਨ ਦਾ ਬਾਬਾ ਕਰਨ ਜੀ ਨੂੰ ਪਤਾ ਸੀ ਹਰ ਸਾਲ ਇਸ ਲੈਕਚਰ ਵਿੱਚ ਮੈਂ ਇੱਕ ਕਵੀ ਹੀ ਚੋਣਾ ਕਲਗੀ ਵਾਲੇ ਤੇ ਮੇਰੀ ਇੱਛਾ ਹੁੰਦੀ ਹੈ ਮੈਂ ਬਾਲਾ ਪ੍ਰੀਤਮ ਦੇ ਦਰ ਤੇ ਹਾਜ਼ਰੀ ਲਵਾ ਸਕਾਂ ਜਦੋਂ ਮਹਾਰਾਜ ਜੀ ਨੇ ਕਿਹਾ ਅੰਦਰ ਨੂੰ ਛੱਟ ਬਚੀ ਅਗਿਆਨੀ ਬੰਦੇ ਨੂੰ ਗਿਆਨ ਦੇਣਾ ਬਹੁਤ ਸੌਖਾ ਜੀ گیانی بندے چینج کرنا بڑا مشکل بوڑ دا پیٹا اجے دا ہوئے پاس مرضی گھما لو جب چیتے رکھو نکل جب کسیان کا کندہ آتا وہ پکی ہوئی بوڑ کی طرح بن جاتا ان چینج کرنا بڑا مشکل حضور نے کہا اس جیسے کہ ارتھ وچار کمرے کریں کرچار

ਕਿਰਪਾ ਕਰੋ ਮੈਨੂੰ ਬੱਸ ਹੋ ਕੇ ਇਸ ਕਵਿਤਾ ਦੇ ਇਸ ਸਵਈਏ ਦੇ ਅਰਥ ਦੱਸ ਮਹਾਰਾਜਾਂ ਨੇ ਕਹਿਆ ਕਿ ਭਾਈ ਤੰਨਾ ਸਿੰਘ ਜੀ ਜਿੱਤੇ ਮੈਂ ਉਹ ਅੰਦਰ ਦੀ ਤੀਲ ਨਾ ਜੀਵਨ ਪਰਣਾ ਹੋਵੇ ਕਿਤਾਬੋਂ ਮਿਲਦੀ ਨਹੀਂ ਅੱਜ ਕੱਲ ਮੈਂ ਚੁੱਕ ਚੁੱਕ ਦਈਏ ਸੇਵੜੀ ਇਹ ਸੰਤ ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲੋਂ ਲਿਖੀ ਜੇ ਕਿਤੇ ਮਿਲੇ ਤੇ ਧਿਆਨ ਨਾਲ ਪੜੋ ਭਾਈ ਤਨਨਾ ਸਿੰਘ ਜੀ ਘੋੜਿਆਂ ਦੀ ਸੇਵਾ ਕਰਦੇ ਸਨ ਜਾ ਕੇ ਸਿੱਖ ਗਿਆ ਭਾਈ ਸਾਹਿਬ ਦੇ ਖਾਤ ਵਿੱਚ ਖੁਰਪਾ ਸੀ ਤੇ ਕਮੀਜ਼ ਦੇ ਪਿੱਛੇ ਦਾਤਰੀ ਟੰਗੀ ਸੀ ਜਿਨ੍ਹਾਂ ਨੇ ਖੇਤੀ ਕੀਤੀ ਉਹਨੂੰ ਪਤਾ ਹੈ ਕਿ ਆ ਪਿਛਲਾ ਜਿਹੜਾ ਸਾਡਾ ਕਲਰ ਹੁੰਦਾ ਨਾ ਤੇ ਪਿੱਛੇ ਦਾਤਰੀ ਢਾਂਗ ਲੁੰਦੇ ਸੰਦਾਤੀ ਤੇ ਮੋਢੇ ਉੱਤੇ ਜਾਲੀ ਸੀ ਜਿਹਦੇ ਵਿੱਚ ਘਾਲੇ ਹੋਣਾ ਸੀ سکھ گیا جا کے بھائی ٹنا سنگھ جی فتح بلائی لگے سچے پاشا جی تواد دی تواد دی نے آپ کبھی دربار بلایا کہا نے کہن لگے آڈے تو آج ارت کرانے میں ہرکنا میں کرنا یہ پہچان ہے یہ آ جائے میرے دی پہچان ہے کبتا ਕਹਿ ਲੱਗੇ ਸਾਨੂੰ ਪਤਾ ਨਹੀਂ ਮਹਾਰਾਜ ਜੀ ਨੇ ਭੇਜਿਆ ਭਾਈ ਤੰਨਾ ਸਿੰਘ ਜੀ ਕੋਈ ਕਪੜੇ ਦੀ ਖਾਤਿ ਖੁਰਪਾ ਪਿੱਛੇ ਦਾਤਰੀ ਮੋਢੇ ਤੇ ਜਾਲੀ ਰੱਖੀ ਦਰਬਾਰ ਚ ਪਹੁੰਚ ਗਏ ਸੱਜਿਆ ਕਵੀ ਦਰਬਾਰ ਹਜ਼ੂਰ ਨੇ ਕਿਹਾ ਭਾਈ ਭਲਨਾ ਸਿੰਘ ਜੀ ਹਜ਼ੂਰ ਸੱਚੇ ਪਾਤਸ਼ਾਹ ਹੁਕਮ ਚੰਦਨ ਜੀ ਦਾ ਇੱਕ ਔਖਾ ਸਵਈਆ ਹੈ ਇਹਨਾਂ ਮੁਤਾਬਕ ਤੇ ਅਰਥ ਤੁਸੀਂ ਕਰਨੀ ਚਰਨਾ ਚ ਮੱਥਾ ਟੇਕ ਕੇ ਕਹਿ ਲੱਗੇ ਅਰਥ ਮੈਂ ਨਹੀਂ ਕਰਨੇ ਜ਼ਬਾਨ ਮੇਰੀ ਬੋਲੇਗੀ ਅਰਥ ਤੁਸੀਂ ਕਰ ਦੋ ਆਹ ਹੈ ਸਿੱਖ ਮੂੰਹ ਮੇਰਾ ਕਹੇਗਾ ਅੰਦਰੋਂ ਤੁਸੀਂ ਬੋਲਣਾ ਹੈ ਪਰੇ ਦਰਬਾਰ ਚੰਦਨ ਦੇ ਹੱਥ ਪਰ ਖੰਡੇ ਪੈ ਗਏ ਸੱਚੀ ਮੁੱਚੀ یہ کچھ واپر لگا انہیں شروع کیا جویا کہ نوسات پیے نوسات پیے نوسات پیے نوسات پیائے نوسات رکھے نوساتن کے من من مے منڈل میں کب چندر چند کلے پائی ٹنا ناسک جی نے کیا کبھی یہ جانکاری سمجھنے والی ہے ਸਿਰਫ ਗਿਣਤੀ ਦੇ ਹੀ ਰਹਿਣਾ ਨਵਸਾਤ 9 ਸੇ ਤੱਕ 7 16 ਬਸ ਇਹਦੇ ਤੋ ਅਰਥ ਉਹ ਨਾ ਪਕੜ ਲੈ ਕਹਿ ਲੱਗੇ ਨਵਸਾਤ ਤੀਏ 16 ਸਾਲਾਂ ਦੀ ਤੀਏ ਦੜ ਚ ਤਿਰਿਆ ਇਸਤਰੀ ਨਵਸਾਤ ਕੀਏ 16 ਸ਼ਿੰਗਾਰ ਕੀਤੇ ਨਵਸਾਤ ਪੀਏ 16 ਸਾਲਾਂ ਦਾ ਪਤੀ ਨਵਸਾਤ ਪਿਆਏ 16 ਮਹੀਨਿਆਂ ਬਾਅਦ ਘਰ ਆਇਆ ਬਸ ਆਹੀ ਹੈ 16 ਸਾਲਾਂ ਦੀ ਪਤਨੀ 16 ਸ਼ਿਕਾਰ ਕੀਤੇ 16 ਸਾਲਾਂ ਦਾ ਪਤੀ 16 ਮਹੀਨਿਆਂ ਬਾਅਦ ਘਰ ਆਇਆ ਨਵਸਾਤ ਰਚੇ ਆਹ 16 ਨਰਦਾਂ ਵਾਲੀ ਖੇਡ ਸ਼ੁਰੂ ਕੀਤੀ ਨਵਸਾਤ ਬਦੇ ਬਦੇ ਦਰ ਤੇ ਸ਼ਰਨ ਲੈ ਵੀ ਆਹ 16 ਵਾਰੀਆਂ ਖੇਡੀਆਂ ਨਵਸਾਤ ਪੀਆ ਪੈ ਦਾਇਕ ਪਾਏ ਪਰ ਸੌਣ ਵੀ ਵਾਰ ਪਤੀ ਨੇ ਬਾਜੀ ਪਾਈ ਤੇ ਉਹ ਜਿੱਤ ਗਿਆ ਧਿਆਨ ਦਿਆ ਜੀ ਨਵਸਾਤ ਪੀਆ ਪੈ ਦਾਇਕ ਪਾਏ ਜੀਤ ਕਲਾ ਨਵਸਾਤਨ ਕੀ ਨਮਸਤਨ ਕੇ ਮੁਖ ਅੰਚਰ ਸ਼ਾਏ ਮਾਨੋ ਮੇਕ ਕੇ ਮੰਡਲ ਨ ਕਬ ਚੰਦਨ ਚੰਦ ਕਲੇ ਵਰ ਸ਼ਾਏ ਕਲੇ ਵਰ ਵਰ ਤੇ ਬੋਡੀ ਸ਼ਰੀਰ ਕਹਿਣ ਲੱਗੇ ਸੌਣ ਦੀ ਵਾਰ ਪਤੀ ਜਿੱਤਿਆ ਤੇ ਪਤਨੀ ਨੇ ਆਪਣਾ ਚਿਹਰਾ ਇੰਝ ਢੱਕ ਲਿਆ ਕਿ ਜਿਵੇਂ ਮਾਨੋ ਕੱਪੜੇ ਚੋਂ ਅੰਝ ਚਿਹਰਾ ਲੱਗੇ ਜਿਵੇਂ ਬੱਦਲਾਂ ਦੇ ਵਿੱਚੋਂ ਚੰਦਰਮਾ ਦਿਸਦਾ ਮਹਾਰਾਜ ਜੀ ਦੇ ਸਾਹਮਣੇ ਅਰਜ ਕੀਤੀ ਚੰਦਨ ਦੇ ਹੱਥ ਪਰ ਥੰਦੇ ਹੋ ਸਤਿਗੁਰੂ ਨੇ ਕਿਹਾ ਹੁਣ ਭਾਈ ਧੰਨਾ ਸਿੰਘ ਜੀ ਤੁਸੀਂ ਕਰਤਾ ਉਚਾਰੋਗੇ ਚੰਦਨ ਅਰਥ ਕਰੇ ਉਹਨੇ ਕਿਹਾ ਮਹਾਰਾਜ ਮੈਂ ਸਤਗੁਰੂ ਨੇ ਕਿਹਾ ਗੁਰਮਖੋ ਇਸ ਘਰ ਦੇ ਕਿਹੜੇ ਸਿਲੇਬਸ ਤੇ ਕਿਹੜੇ ਸਾਲ 'ਚ ਕਿੰਨੇ ਸਾਲ ਦਾ ਤਰੀਬਜ ਕਰਕੇ ਪ੍ਰਚਾਰਕ ਬਣਾ ਦੇਣੇ ਇੰਨੇ ਸਾਲ ਦਾ ਸਿਲੇਬਸ ਕਰਕੇ ਆ ਕਰ ਦੇ ਨੋ ਪਿਆਰਿਓ ਪੂਰਾ ਗੁਰ ਅੱਖਿਓ ਜਾਣਤਾ ਮੰਤਰ ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ ਸੋਕੇ ਹਰੇ ਕੀਏ ਕਿਨ ਮਾਣੇ ਹਜ਼ੂਰ ਨੇ ਕਿਹਾ ਤੁਸੀਂ ਕਵਤਾ ਰਚੋ ਕਿ ਮਹਾਰਾਜ ਮੈਂ ਉਹਨਾਂ ਨੇ ਕਵਤਾ ਜਿਹੜੀ ਵਿੱਚ ਸਿਰ ਮੈਂ ਸਮਾਪਤੀ ਕਰ ਲੱਗਾ ਸਿੰਘ ਸਹਿ ਪਹੁੰਚ ਗਏ ਟਾਈਮ ਹੀ ਮੇਰਾ ਹੋ ਗਿਆ ਉਹਨਾਂ ਨੇ ਸ਼ਬਦ ਕਰੇ ਕਹੇ ਮੀਨ ਮਰੇ ਜਲ ਕੈ ਪਰਸੇ ਕਬ ਹੂ ਨ ਮਰੇ ਪਰਪਾਵਕ ਪਾਏ ਹਾਸੀ ਮਰੇ ਮਦਕੇ ਪਰਸੇ ਕਬ ਹੂ ਨ ਮਰੇ ਤਨਤਾਬ ਕੇ ਆਏ ਤ੍ਰੀ ਮਰੇ ਪਤਕੇ ਤ੍ਰੀ ਮਰੇ ਪਤਕੇ ਪਰਸੇ ਕਬ ਹੂ ਨ ਮਰੇ ਫਿਰ ਪਰਦੇਸ ਸੁਦਾਏ

ਉਨੇ ਦੇ ਬਾਣੀ ਕੇ ਪੰਥ ਨਿਹਾਰਾ ਕੰਮ ਨਹੀਂ ਲੋਚਨ ਭਰੀ ਨੇ ਉਸਤ ਤੂੰ ਕਹਿੰਦੇ ਘਰ ਵਿੱਚ ਪਤੀ ਹੋਵੇ ਤੇ ਮਰ ਜਾਂਦੀ ਹੈ ਪਰਦੇਸ ਹੋਵੇ ਕਦੀ ਨਹੀਂ ਮਰਦੀ ਉਹਨੇ ਕਲਗੀ ਵਾਲੇ ਦੇ ਚਰਨ ਪਕੜ ਲਏ ਜੀ ਕਹਿ ਲਗਾ ਦਾਤਾ ਮੇਰਾ ਗਰੂਰ ਟੁੱਟਾ ਸੱਚ ਐਵੇਂ ਮੈਨੂੰ ਸਮਝ ਨਹੀਂ ਪਈ ਮੈਂ ਅਰਥ ਹੀ ਕਰ ਰਿਹਾ ਸਤਗੁਰੂ ਨੇ ਇਸ਼ਾਰਾ ਕੀਤਾ ਧੰਨਾ ਸਿੰਘ ਅਰਥ ਕਰੋ ਕਹਿ ਲੱਗੇ ਅਰਥੇ ਵਿੱਚ ਕੀ ਮੈਂ ਰੱਖਿਆ ਸਿਰਫ ਇੱਕ ਵਿਸ਼ਰਾਮ ਸਹੀ ਲਾ ਲੈ ਅਰਥ ਆਪਣੇ ਆਪ ਹੀ ਹੋ ਗਏ ਤੈਨੂੰ ਵੀ ਵਿਸ਼ਰਾਮ ਨਾਂ ਦਾ ਪਤਾ ਨਹੀਂ ਅਰਥ ਇਹ ਨਹੀਂ ਵਿਸ਼ਰਾਮ ਮੇਲਾ ਮੀਨ ਮਰੇ ਜਲ ਕੈ ਪਰਸਾ ਕਬ ਹੂ ਨਾ ਕਦੀ ਵੀ ਮੱਛੀ ਮਰਦੀ ਜੇ ਪਾਣੀ ਚ ਪਾਓ ਮਰੇ ਪਰ ਪਾਪਕ ਪਾਇ ਜਦੋਂ ਅੱਗੇ ਸਰੀਰ ਤੇ ਮਰ ਜਾਂਦੀ ਹੈ ਹਾਥੀ ਮਰੇ ਮਦ ਕੈ ਪਰਸਾ ਕਬ ਹੂ ਨਾ ਮਰੇ ਤੰਤੋਬ ਕੈ ਆਏ ਮਰਦਾ ਉਦੋਂ ਜਦੋਂ ਬੁਖਾਰ ਚੜ ਜਾਂਦਾ ਧੀ ਮਰੇ ਪਤ ਕੈ ਪਰਸਾ ਕਬ ਹੂ ਨਾ ਕਦੀ ਇਸਤਰੀ ਨੂੰ ਮੌਤ ਨਹੀਂ ਹੁੰਦੀ ਪਤੀ ਦੀ ਸਪਰਸ਼ ਟੱਚੋਂ ਮਰੇ ਫਿਰ ਪ੍ਰਦੇਸ਼ ਸੁਦਾਏ ਗੂੜ ਮੈਂ ਬਾਤ ਕਹੀ ਜਿਸ ਰਾਜ ਵਿਚਾਰ ਨਾ ਸਕਾ ਬਿਨਾਂ ਚਿਤ ਲਾਏ ਕਾਹਦਾ ਵਿਦਵਾਨ ਭਰਿਆ ਕਰਨਾ ਤੈਨੂੰ ਤਾਂ ਸਵਈਏ ਦਾ ਵਿਸ਼ਰਾਮ ਲਾਣਾ ਨਹੀਂ ਉਹ ਜਦੋਂ ਅਰਥ ਕੀਤੇ ਕਹਿ ਲੱਗੇ ਚੰਗਾ ਮਹਾਰਾਜ ਮੇਰਾ ਘਾ ਵਦਨ ਦਾ ਵੇਲਾ ਹੋ ਗਿਆ ਮੈਂ ਕਿਹੜਾ ਕਵੀ ਸਤਪੰਥ ਕਹਿਣ ਲੱਗੇ ਰੱਖ ਲੰਬਾ ਤੇ ਤਾਤੀ ਇੱਕ ਪਾਸੇ ਪਾ ਕੱਪੜੇ ਵਹਿ ਜਾ ਤੂੰ ਵੀ ਕਵੀਆਂ ਦੇ ਵਿੱਚ ਮਹਾਰਾਜ ਨੇ 52 ਕਵੀ ਬਣਾ ਦਿੱਤੇ ਮੈਂ ਇੱਕ ਬੇਨਤੀ ਕਰਾਂਗਾ ਐਸੇ ਚੋਜੀ ਪ੍ਰੀਤਮ ਜਿਹੜੇ ਹਰ ਪਾਸੋਂ ਮੁਕੰਮਲ ਨੇ ਕੋਈ ਪਾਸਾ ਦੇਖੋ ਉਸ ਦੀਨ ਦੇਵਾਲ ਸਤਗੁਰੂ ਦਾ ਆਪਾ ਪੁਰਮ ਨਾਨਾ ਐ ਤੇ ਗੁਰੂ ਗੋਬਿੰਦ ਸਿੰਘ ਜੈਸਾ ਕੋਈ ਨਹੀਂ ਤਾਂ ਹੀ ਵਿਦਵਾਨ ਨੇ ਕਿਹਾ ਸੀ ਤੇਰੇ ਨਾਲ ਮੈਂ ਦਿਆਂ ਤਸ਼ਬੀਹ ਕੇ ਨੂੰ ਹਰ ਗੱਲ ਪਈ ਜਾਂਦੀ ਓ ਪ੍ਰੀਏ ਢਾਕੇ ਤੇਗ ਨਹੀਂ ਪਿਤਾ ਦੀ ਬਸ ਲੀਏ ਹੱਥੋ ਚ ਢਾਲ ਨਹੀਂ ਪੁੱਤਰ ਦੀ ਖੋਪੜੀ ਤੇਰੇ ਜੈਸਾ ਤੂੰ ਹੀ ਹੈ ਸਤਗੁਰੂ ਗੁਰੂ ਗੋਬਿੰਦ ਸਿੰਘ ਕਿਰਪਾ ਕਰਨ